ਇਹ ਤਿੰਨ ਦਿਨ ਦੀ ਜਿਹੜੀ ਇੰਟਰਨੈਸ਼ਨਲ ਕਾਨਫਰੰਸ ਹੈ, ਸੇਵਾ ਦਾ ਸੰਕਲਪ ਜਿਹੜਾ, ਸੇਵਾ ਦਾ ਸਿੱਖ ਸੰਕਲਪ ਹੈ, ਇਸ ਉੱਤੇ ਤਿੰਨ ਦਿਨ ਨਿਰੰਤਰ ਜਿਹੜੀ ਚਰਚਾ ਹੋਣ ਜਾ ਰਹੀ ਹੈ। ਇਹਦਾ ਮੁੱਖ ਜਿਹੜਾ ਉਦੇਸ਼ ਹੈ ਕਿ ਜਿਹੜਾ ਸਾਡਾ ਨੌਜਵਾਨ ਸਕਾਲਰ ਹੈ, ਉਹਨਾਂ ਨੂੰ ਇਹਨਾਂ ਜਿਹੜੇ ਥੀਮ ਦੇ ਨਾਲ ਜਿਹੜਾ ਉਹ ਜੋੜਨਾ, ਔਰ ਉਹ ਅਸੀਂ ਚਾਹੁੰਦੇ ਹਾਂ ਕਿ ਉਹ ਵੀ ਜਿਹੜੀ ਹੈ ਦਿਲ ਲਾ ਕੇ ਬਿਲਕੁਲ ਸਿੰਸੈਰਿਟੀ ਨਾਲ ਜਿਹੜੀ ਆ ਸਮਾਜ ਦੀ ਸੇਵਾ ਕਰਨ। ਕਸ਼ਮੀਰ ਤੋਂ ਲੈ ਕੇ ਕਲਕੱਤੇ ਤੱਕ ਸਰਦਾਰ ਜਗਮੋਹਨ ਸਿੰਘ ਜਿਹੜੇ ਗਿੱਲ ਨੇ, ਉਹ ਕਲਕੱਤੇ ਤੋਂ ਆਏ ਹੋਏ ਆ। ਪੂਰੇ ਹਿੰਦੁਸਤਾਨ ਤੋਂ ਚਰਨਜੀਤ ਸਿੰਘ ਜਿਹੜਾ ਪਰਿਵਾਰ ਭਾਈ ਮਤੀ ਦਾਸ ਹੈ, ਉਹ ਯੂਪੀ ਤੋਂ ਆਏ ਹੋਏ ਆ। ਸੇਵਾ ਜਿਹੜੀ ਹੈ ਬਿਨਾਂ ਲੋਕਾਂ ਨੂੰ ਦੱਸਿਆ, ਕਿਸੇ ਨੂੰ ਦੱਸਿਆ, ਤੁਹਾਡੇ ਮਨ 'ਚ ਸੇਵਾ ਭਾਵਨਾ ਜਿਹੜੀ ਹੈ, ਜੇ ਤੁਸੀਂ ਉਹ ਕਰਦੇ ਹੋ ਫਿਰ ਉਹ ਸੇਵਾ ਜਿਹੜੀ।
ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਰਾਸਤ ਮੰਚ ਵੱਲੋਂ ਇੱਕ ਸੇਵਾ ਨੂੰ ਲੈ ਕੇ ਪ੍ਰੋਗਰਾਮ ਕੀਤਾ ਗਿਆ, ਜਿਹੜਾ ਸ- ਇਹ ਸ- ਸਮਾਗਮ ਹੈਗਾ ਤਿੰਨ ਦਿਨ ਤੱਕ ਚੱਲਣ ਵਾਲਾ। ਅੱਜ ਸਮਾਗਮ ਦਾ ਦੂਜਾ ਦਿਨ ਹੈਗਾ ਤੇ ਇਸ ਸਮਾਗਮ ਦੇ ਵਿੱਚ ਯੂਨੀਵਰਸਿਟੀ ਦੇ ਬੱਚਿਆਂ ਨੇ ਵੀ ਬਹੁਤ ਭਾਗ ਲਿੱਤਾ ਤੇ ਸੇਵਾ ਦੇ ਬਾਰੇ ਉਹਨਾਂ ਨੂੰ ਸਮਝਾਇਆ ਗਿਆ, ਅ, ਸੇਵਾ ਦੇ ਬਾਰੇ ਜਾਣਕਾਰੀ ਦਿੱਤੀ ਗਈ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸੇਵਾ ਦੇ ਕੀ ਕਹਿਣਾ ਚਾਹੋਗੇ? ਵਿਰਾਸਤ ਮੰਚ ਵੱਲੋਂ ਅੱਜ ਇੱਕ ਵੱ- ਤਿੰਨ ਦਿਨ ਦਾ ਵੱਡਾ ਸਮਾਗਮ ਕੀਤਾ ਜਾ ਰਿਹਾ ਪੰਜਾਬ ਚੰਡੀਗੜ੍ਹ ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿੱਚ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਅਨਮਿਊਟ ਚੈਨਲ ਤਜਿੰਦਰ ਫਤਿਹ ਜੀ ਦਾ ਔਰ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਕੱਲ੍ਹ ਸਵੇਰ ਤੋਂ ਸਾਡੇ ਨਾਲ ਨਿਰੰਤਰ ਜੁੜੇ ਹੋਏ ਹੋ। ਇਹ ਤਿੰਨ ਦਿਨ ਦੀ ਜਿਹੜੀ ਇੰਟਰਨੈਸ਼ਨਲ ਕਾਨਫਰੰਸ ਹੈ, ਸੇਵਾ ਦਾ ਸੰਕਲਪ ਜਿਹੜਾ, ਸੇਵਾ ਦਾ ਸਿੱਖ ਸੰਕਲਪ ਹੈ, ਇਸ ਉੱਤੇ ਤਿੰਨ ਦਿਨ ਨਿਰੰਤਰ ਜਿਹੜੀ ਚਰਚਾ ਹੋਣ ਜਾ ਰਹੀ ਹੈ। ਔਰ ਮੁੱਖ ਰੂਪ 'ਚ ਸਾਡਾ ਜਿਹੜਾ ਇਹ ਕਾਨਫਰੰਸ ਕਰਾਉਣ ਦਾ ਕਿ ਜਿਹੜਾ ਸਾਡਾ ਨੌਜਵਾਨ ਵਰਗ ਹੈ, ਨੌਜਵਾਨ ਸਕਾਲਰ ਹੈ, ਕਿਉਂਕਿ ਤ੍ਰਿਵੇਣੀ ਹੈ ਇਸ ਕਾਨਫਰੰਸ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਮੋਸਟ ਵਿਦਵਾਨ ਨੇ, ਉਹ ਸਾਡੀ ਉਮਰ ਦੇ ਜਿਹੜੇ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਾਉਣ ਵਾਲੇ ਪ੍ਰੋਫੈਸਰ ਵਿਦਵਾਨ ਨੇ, ਤੇ ਨੌਜਵਾਨ ਜਿਹੜੇ ਰਿਸਰਚ ਸਕਾਲਰ ਹੈ, ਪੀ ਐਚ ਡੀ ਐਮਫਿਲ ਕਰਨ ਵਾਲੇ ਜਿਹੜੇ ਵਿਦਿਆਰਥੀ ਖੁਜਾਰਥੀ ਹੈ, ਉਹ ਤਿੰਨਾਂ ਦਾ ਸੰਵਾਦ ਜਿਹੜਾ ਇਸ ਕਾਨਫਰੰਸ ਦਾ ਜਿਹੜਾ ਹੈ ਸੰਵੇਦਨਸ਼ੀਲ ਜਿਹੜਾ ਸੰਵਾਦ ਹੈ, ਉਹ ਇਹ 'ਚ ਹੋਣ ਜਾ ਰਿਹਾ ਹੈ।
ਉਦੇਸ਼ ਕੀ ਹੈ ਜੀ ਇਸ ਕਾਨਫਰੰਸ ਦਾ? ਕਿਉਂਕਿ ਅ, ਬਹੁਤ ਵਿਦਵਾਨ ਜਿਹੜੇ ਨੇ ਇੱਥੇ ਪਹੁੰਚ ਪਹੁੰਚੇ ਨੇ, ਕੱਲ੍ਹ ਵੀ ਬਹੁਤ ਵੱਡੀ ਵੱਡੀ ਸ਼ਖਸੀਅਤਾਂ ਇੱਥੇ ਪਹੁੰਚੀ ਸੀ ਤੇ ਸਟੂਡੈਂਟਸ ਵੀ ਇੱਥੇ ਨੇ ਜੀ।
ਦੇਖੋ, ਇਹ ਜਿਹੜਾ ਇਹਦਾ ਮੁੱਖ ਜਿਹੜਾ ਉਦੇਸ਼ ਹੈ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ, ਬਾਹਰ ਤੋਂ, ਇੰਡੀਆ ਤੋਂ ਪੰਜਾਬ ਤੋਂ ਬਹੁਤ ਸਾਰੇ ਜਿਹੜੇ ਵਿਦਵਾਨ ਇਕੱਤਰ ਹੋਏ ਨੇ। ਇਹਦਾ ਮੁੱਖ ਜਿਹੜਾ ਉਦੇਸ਼ ਹੈ ਕਿ ਜਿਹੜਾ ਸਾਡਾ ਨੌਜਵਾਨ ਸਕਾਲਰ ਹੈ, ਉਹਨਾਂ ਨੂੰ ਇਹਨਾਂ ਜਿਹੜੇ ਥੀਮ ਦੇ ਨਾਲ ਜਿਹੜਾ ਉਹ ਜੋੜਨਾ, ਔਰ ਉਹ ਅਸੀਂ ਚਾਹੁੰਦੇ ਹਾਂ ਕਿ ਉਹ ਵੀ ਜਿਹੜੀ ਹੈ ਦਿਲ ਲਾ ਕੇ ਬਿਲਕੁਲ ਸਿੰਸੈਰਿਟੀ ਨਾਲ ਜਿਹੜੀ ਆ ਸਮਾਜ ਦੀ ਸੇਵਾ ਕਰਨ, ਮਨ 'ਚ ਉਹਨਾਂ ਦੇ ਸੇਵਾ ਪੈਦਾ ਕਰਨੀ ਹੈ, ਤਾਂ ਜੋ ਸਾਡਾ ਸਮਾਜ ਜਿਹੜਾ ਹੋਰ ਸੁਧਰ ਸਕੇ, ਹੋਰ ਚੰਗੇ ਕੰਮ ਕਰ ਸਕੇ।
ਕਿੰਨੇ ਕਾਲਜਾਂ ਦੇ ਬੱਚੇ ਨੇ ਇੱਥੇ ਭਾਗ ਲਿਆ ਇਸ ਸਮਾਗਮ ਦੇ ਵਿੱਚ? ਕਿੱਥੋਂ ਕਿੱਥੋਂ ਸਟੂਡੈਂਟਸ ਆਏ ਨੇ ਤੇ ਵਿਦਵਾਨ ਜਿਹੜੇ ਨੇ, ਜਿਹੜੀ ਮਹਾਂਪੁਰਸ਼ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਕਿੱਥੋਂ ਕਿੱਥੋਂ ਪਹੁੰਚੇ ਸੀਗੇ ਉਹ?
ਦੇਖੋ, ਇਹ ਕਾਨਫਰੰਸ ਜਿਹੜੀ ਹੈ ਇਹ ਸਾਡੀ ਗਿਆਰ੍ਹਵੀਂ ਕਾਨਫਰੰਸ ਹੈ ਤੇ ਇਸ ਲੜੀ ਦੀ ਇਹ ਤੀਜੀ ਇੰਟਰਨੈਸ਼ਨਲ ਕਾਨਫਰੰਸ ਹੈ। ਕਸ਼ਮੀਰ ਤੋਂ ਲੈ ਕੇ ਕਲਕੱਤੇ ਤੱਕ ਸਰਦਾਰ ਜਗਮੋਹਨ ਸਿੰਘ ਜਿਹੜੇ ਗਿੱਲ ਨੇ, ਉਹ ਕਲਕੱਤੇ ਤੋਂ ਆਏ ਹੋਏ ਆ। ਪੂਰੇ ਹਿੰਦੁਸਤਾਨ ਤੋਂ ਚਰਨਜੀਤ ਸਿੰਘ ਜਿਹੜਾ ਪਰਿਵਾਰ ਭਾਈ ਮਤੀ ਦਾਸ ਹੈ, ਉਹ ਯੂਪੀ ਤੋਂ ਆਏ ਹੋਏ ਆ, ਨੇਪਾਲ ਤੋਂ ਆਏ ਹੋਏ ਆ, ਕਸ਼ਮੀਰ ਤੋਂ ਹੈ। ਇਸੇ ਤਰ੍ਹਾਂ ਜੰਮੂ ਯੂਨੀਵਰਸਿਟੀ ਹੈ। ਇਸ ਤਰ੍ਹਾਂ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਇਹ 'ਚ ਇਨਵੋਲਵ ਹੈ, ਹਰਿਆਣਾ ਸਾਰਾ ਇਨਵੋਲਵ ਹੈ, ਗੰਗਾ ਨਗਰ ਤੋਂ ਸਾਡੇ ਵਿਦਵਾਨ ਆਏ ਹੋਏ ਹੈ, ਜੈਪੁਰ ਤੋਂ ਵਿਦਵਾਨ ਆਏ ਹੋਏ ਹੈ। ਸੋ ਇਹ ਇਹਦੇ ਵਿੱਚ ਤਕਰੀਬਨ ਨਾਰਥ ਇੰਡੀਆ ਦੇ ਮੈਕਸਿਮਮ ਵਿਦਵਾਨ ਜਿਹੜੇ ਆ ਇਹ 'ਚ ਜੁੜੇ ਹੋਏ ਆ।
ਸੇਵਾ ਨੂੰ ਸਰ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਸੇਵਾ ਨੂੰ ਲੈ ਕੇ ਬਹੁਤ ਬੱਚਿਆਂ ਨੂੰ ਸਿਖਾਇਆ ਗਿਆ, ਸੇਵਾ ਨੂੰ ਲੈ ਕੇ ਬਹੁਤ ਕੁਝ ਇੱਥੇ ਮਹਾਂਪੁਰਸ਼ਾਂ ਵੱਲੋਂ ਦੱਸਿਆ ਵੀ ਗਿਆ।
ਸੇਵਾ ਦਾ ਜਿਹੜਾ ਕਨਸੈਪਟ ਹੈ, ਇਹ ਜੋ ਤੁਸੀਂ ਸੇਵਾ ਜਿਹੜੀ ਹੈ ਬਿਨਾਂ ਲੋਕਾਂ ਨੂੰ ਦੱਸਿਆ, ਕਿਸੇ ਨੂੰ ਦੱਸਿਆ, ਤੁਹਾਡੇ ਮਨ 'ਚ ਸੇਵਾ ਭਾਵਨਾ ਜਿਹੜੀ ਹੈ, ਜੇ ਤੁਸੀਂ ਉਹ ਕਰਦੇ ਹੋ, ਫਿਰ ਉਹ ਸੇਵਾ ਜਿਹੜੀ ਸਿੱਖ ਧਰਮ ਦੇ ਵਿੱਚ ਜਿਹਦੀ ਪ੍ਰਮੁੱਖਤਾ ਹੈ ਕਿ ਜਿਹੜੀ ਸੇਵਾ ਜਿਹੜੀ ਹੈ ਉਹ ਗੁਪਤ ਹੈ, ਦੂਜੇ ਲਈ ਕਰਨੀ। ਐਕਚੁਅਲੀ ਜਿਹੜਾ ਸਿੱਖ ਹੈ ਉਹ ਉਹਦਾ ਮੇਨ ਜਿਹੜਾ ਉਹ ਬਣਿਆ ਹੀ ਦੂਜਿਆਂ ਲਈ ਹੈ, ਦੂਜਿਆਂ ਦੀ ਸੇਵਾ ਕਰਨ ਲਈ ਬਣਿਆ। ਹਰ ਕੰਮ 'ਚ ਦੂਜਿਆਂ ਨੂੰ ਪਹਿਲ ਦੇਣ ਵਾਸਤੇ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਸਿੱਖ ਹੈ ਉਹ ਹਮੇਸ਼ਾ ਤਿਆਰ ਹੈ। ਇਸੇ ਤਰ੍ਹਾਂ ਜਿਹੜਾ ਸੇਵਾ ਕਰਨਾ ਉਹਦਾ ਜਿਹੜਾ ਮੇਨ ਉਦਾਸ ਉਦੇਸ਼ ਹੈ। ਸੋ ਸਿੱਖ ਧਰਮ ਦੇ ਵਿੱਚ ਜਿਹੜੀ ਸੇਵਾ ਹੈ ਉਹ ਕਈ ਪੱਧਰਾਂ ਤੇ ਹੋ ਰਹੀ ਹੈ। ਜਿਵੇਂ ਤੁਸੀਂ ਕਰੋਨਾ ਟਾਈਮ 'ਚ ਵੀ ਦੇਖਿਆ ਕਿ ਦੁਨੀਆ ਭਰ ਦੇ ਵਿੱਚ ਜਿਹੜੇ ਲੰਗਰ ਲੱਗੇ ਹੋਏ ਸੀਗੇ, ਔਰ ਉਹ ਜਿੱਥੇ ਜਿੱਥੇ ਵੀ ਈਵਨ ਅਮਰੀਕਾ, ਕੈਨੇਡਾ ਵਿੱਚ ਖਾਲਸਾ ਏਡ ਨੇ, ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ ਉਸ ਪੀਰੀਅਡ ਵਿੱਚ ਵੀ ਗੁਰੂ ਦੇ ਲੰਗਰ ਲਾ ਕੇ ਸੇਵਾ ਕੀਤੀ ਹੈ। ਹੋਰ ਵੀ ਬਹੁਤ ਤਰ੍ਹਾਂ ਦੀ ਜਿਹੜੀ ਹੈ ਸਿੱਖ ਧਰਮ ਵਿੱਚ ਸੇਵਾ ਜਿਹਦੀ ਬਹੁਤ ਪ੍ਰਮੁੱਖਤਾ ਹੈ, ਲੋਕ ਕਰਦੇ ਹੈ ਜੀ।
ਜੇਕਰ ਗੱਲ ਕੀਤੀ ਜਾਵੇ ਸਟੂਡੈਂਟਸ ਦੀ ਤਾਂ ਅੱਜ ਕੱਲ੍ਹ ਕੁਝ ਬੱਚੇ ਜਿਹੜੇ ਨੇ ਨਸ਼ੇ ਵੱਲ ਵੀ ਜਾ ਰਹੇ ਨੇ ਜਾਂ ਸੇਵਾ ਨਹੀਂ ਕਰਦੇ, ਆਪਣੇ ਮਾਂ ਪਿਓ ਦੀ ਵੀ ਸੇਵਾ ਨਹੀਂ ਕਰਦੇ, ਬਾਹਰ ਦੇ ਕੀ ਕਰਨਗੇ, ਕੀ ਸੁਨੇਹਾ ਲਾਣਾ ਚਾਹੋਗੇ ਜੀ?
ਸੋਸ਼ਲ ਮੀਡੀਆ ਹੋਰ ਬਹੁਤ ਸਾਰੇ ਜਿਹੜੇ ਵਿਕਾਰ ਹੈ, ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਨੌਜਵਾਨ ਜਿਹੜਾ ਉਹ ਨਸ਼ਿਆਂ ਵਾਲੇ ਪਾਸੇ, ਪਰ ਉਹਦੇ ਵਿੱਚ ਮਾਂ ਪਿਓ ਦਾ, ਸਾਡੇ ਸਮਾਜ ਦਾ, ਸਾਡੇ ਪੋਲੀਟੀਸ਼ਨ ਦਾ ਬਹੁਤ ਸਾਰਾ ਵੱਡਾ ਹੱਥ ਹੈ। ਮੈਂ ਕਹਾਂਗਾ ਕਿ ਸ਼ੁਰੂਆਤ ਜਿਹੜੀ ਹੈ ਘਰ ਤੋਂ ਹੁੰਦੀ ਹੈ। ਜੇ ਮਾਂ ਪਿਓ ਨੇ ਸਹੀ ਜਿਹੜਾ ਆਪਣੇ ਬੱਚੇ ਨੂੰ ਸਮਝਾਇਆ ਹੋਊਗਾ, ਦੱਸਿਆ ਹੋਊਗਾ, ਉਹਦੇ ਨਾਲ ਆਪਣੇ ਨਾਲ ਜੋੜਿਆ ਹੋਊਗਾ, ਤਾਂ ਤੁਹਾਡੇ ਬੱਚੇ ਜਿਹੜੇ ਆ ਉਹ ਨਸ਼ੇ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਵੱਲ ਨਹੀਂ ਜਾਂਦੇ। ਸੋ ਮੈਨੂੰ ਲੱਗਦਾ ਕਿ ਇਹਦੇ 'ਚ ਮਾਂ ਪਿਓ, ਸਮਾਜ ਦਾ ਬਹੁਤ ਵੱਡਾ ਹੱਥ ਹੈ।
ਆਖਰ ਦੇ ਵਿੱਚ ਕੀ ਸੁਨੇਹਾ ਲਾਣਾ ਚਾਹੋਗੇ ਇਸ ਫੰਕਸ਼ਨ ਨੂੰ ਲੈ ਕੇ ਤੇ ਲੋਕਾਂ, ਜਿਹੜੇ ਤਮਾਮ ਲੋਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਲੈਣਾ ਚਾਹੋਗੇ ਜੀ?
ਮੈਂ ਸਮਝਦਾ ਕਿ ਸਾਡੇ ਕੋਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਬਹੁਤ ਵੱਡਾ ਖਜ਼ਾਨਾ ਹੈ। ਸਾਡੀ ਨੌਜਵਾਨ ਪੀੜ੍ਹੀ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਚਾਹੀਦੀ ਹੈ, ਸਮਝਣੀ ਚਾਹੀਦੀ ਹੈ ਤੇ ਆਪਣੇ ਉੱਤੇ ਉਹਨੂੰ ਅਪਲਾਈ ਕਰਨਾ ਚਾਹੀਦਾ ਹੈ। ਮੈਨੂੰ ਲੱਗਦਾ ਕਿ ਅਗਰ ਨੌਜਵਾਨ ਸਾਡਾ ਗੁਰਬਾਣੀ ਨਾਲ ਜੁੜ ਗਿਆ ਤਾਂ ਬਿਲਕੁਲ ਵੀ ਉਹ ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਚੰਗੇ ਕੰਮਾਂ ਵਾਲੇ ਪਾਸੇ ਤੁਰ ਪਏਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸੀ ਕਿ ਸਾਡੇ ਨਾਲ ਸਰ, ਜਿਨ੍ਹਾਂ ਨੇ ਦੱਸਿਆ ਕਿ ਨੌਜਵਾਨਾਂ ਨੂੰ ਜਿਹੜਾ ਹੈਗਾ ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆਉਣਗੇ। ਤੇ ਉਸ ਦੇ ਨਾਲ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਹਮੇਸ਼ਾ ਜਿਹੜਾ ਹੈਗਾ ਸੇਵਾ ਕਰਨੀ ਚਾਹੀਦੀ ਹੈ ਆਪਣੇ ਮਾਂ ਮਾਂ ਪਿਓ ਦੀ ਜਾਂ ਸਮਾਜ ਦੀ, ਜਿਹੜੇ ਹੈਗੇ ਕਿਸੇ ਵੀ ਤਰੀਕੇ ਨਾਲ ਜਿਹੜੀ ਹੈਗੀ ਹੈ ਸੇਵਾ ਕਰਨੀ ਚਾਹੀਦੀ ਹੈ ਤੇ ਗੁਰੂ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ। ਚੰਡੀਗੜ੍ਹ ਤੋਂ ਕੈਮਰਾਮੈਨ ਪਰਮਿੰਦਰ ਦੇ ਨਾਲ ਮਨੀਸ਼ ਕੁਮਾਰ ਦਾ unmute ਟੀਵੀ।